ਆਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹਾਂ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ ਮੋਹਾਲੀ, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ। ਲੇਕਿਨ ਜਿਹੜੀਆਂ ਪੰਚਾਇਤਾਂ ਹੈ, ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ। ਮੈਂ ਧੰਨਵਾਦੀ ਹਾਂ ਵਕੀਲ ਸਾਹਿਬਾਨਾਂ ਦਾ, ਇਹਨਾਂ ਦੀ ਐਸੋਸੀਏਸ਼ਨ ਦਾ, ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਹੇ। ਇਹ ਲੜਾਈ ਵੱਡੀ ਵੀ ਹੋ ਸਕਦੀ ਹੈ। ਜੇ ਸਾਡੇ ਨਾਲ ਇਹ ਧੱਕਾ ਹੋਏਗਾ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਇਹ 35 ਪਿੰਡ ਨਹੀਂ ਜਾਣ ਦਿੰਦੇ ਕਿਸੇ ਹੋਰ ਜ਼ਿਲ੍ਹੇ ਵਿੱਚ, ਇਹ ਮੋਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ।